ਪੰਜਾਬ ਕਾਂਗਰਸ ਦੇ ਵਿੱਚ ਕਲੇਸ਼ ਦਰਮਿਆਨ ਹਾਈ ਕਮਾਨ ਨੇ ਹਾਈ ਲੈਵਲ ਮੀਟਿੰਗ ਸੱਦ ਲਈ ਹੈ। ਆਖਿਰਕਾਰ ਮੀਟਿੰਗ ਦੇ ਵਿੱਚ ਕਿਹੜਾ-ਕਿਹੜਾ ਆਗੂ ਸ਼ਾਮਲ ਹੋਣ ਜਾ ਰਿਹਾ ਤੇ ਮੀਟਿੰਗ ਦੇ ਵਿੱਚ ਕਿਹੜੀਆਂ ਵੱਡੀਆਂ ਤਬਦੀਲੀਆਂ ਹੋ ਸਕਦੀਆਂ ਨੇ ਅਤੇ ਕਿਹੜਾ ਵੱਡਾ ਐਕਸ਼ਨ ਹੋ ਸਕਦਾ ਹੈ, ਇਸ ਨੂੰ ਲੈ ਕੇ ਗੱਲ ਕਰਦੇ ਹਾਂ। ਮੇਰੇ ਨਾਲ ਜੁੜੇ ਨੇ ਪੱਤਰਕਾਰ ਹਰਿੰਦਰ ਬਾਜਵਾ। ਬਾਜਵਾ ਸਾਹਿਬ, ਪੰਜਾਬ ਕਾਂਗਰਸ ਦੇ ਵਿੱਚ ਕਲੇਸ਼ ਦਰਮਿਆਨ ਹੁਣ ਹਾਈ ਕਮਾਨ ਨੇ ਹਾਈ ਲੈਵਲ ਮੀਟਿੰਗ ਸੱਦੀ, ਆਖਰਕਾਰ ਕੀ ਹੈ ਰਹਿਣ ਵਾਲਾ?
ਗਗਨ, ਜਿਹੜਾ ਕਲੇਸ਼, ਕੁਰਸੀ ਦੀ ਕਲ੍ਹਾ, ਅੰਤਰ ਕਲ੍ਹਾ, ਅੰਦਰੂਨੀ ਭੱਜ ਦੌੜ ਕਾਂਗਰਸ ਦੇ ਅੰਦਰ ਚੱਲ ਰਹੀ ਹੈ, ਉਹਦੇ ਵਿੱਚ ਲਗਾਤਾਰ ਹਾਈ ਕਮਾਨ ਦੀ ਉਦਾਸੀਨਤਾ ਸਵਾਲਾਂ ਦੇ ਘੇਰੇ 'ਚ ਸੀ। ਈਵਨ ਐਸੀ ਨਹੀਂ ਸੀ ਕਰਦੇ, ਕਾਂਗਰਸ ਦੇ ਅੰਦਰੋਂ ਇਹ ਚੀਜ਼ ਨਿਕਲ ਕੇ ਆ ਰਹੀ ਸੀ ਕਿ ਹਾਈ ਕਮਾਨ ਉਵੇਂ ਐਕਸ਼ਨ ਨਹੀਂ ਲੈ ਰਹੀ ਜਿਵੇਂ ਲੈਣਾ ਚਾਹੀਦਾ ਹੈ, ਜਿੰਨਾ ਘੱਟ ਸਮਾਂ ਰਹਿ ਗਿਆ। ਤੇ ਅੱਜ ਅਚਾਨਕ ਕਿਉਂਕਿ ਡਾਕਟਰ ਨਵਜੋਤ ਕੌਰ ਸਿੱਧੂ ਨੇ ਕਾਂਗਰਸ ਦੇ ਅੰਦਰ ਐਸਾ ਭਾਂਬੜ ਬਾਲਿਆ ਕਿ ਹਾਈ ਕਮਾਨ ਤੱਕ ਸੇਕ ਪਹੁੰਚਣਾ ਹੀ ਪਹੁੰਚਣਾ ਸੀਗਾ ਇਹਦਾ, ਤੇ ਉਹ ਸੇਕ ਪਹੁੰਚਿਆ। ਤੇ ਹੁਣ ਚਰਚਾ ਹੈ ਕਿ ਅੱਜ ਇੱਕ ਮੀਟਿੰਗ ਚੱਲ ਰਹੀ ਹੈ ਹਾਈ ਕਮਾਨ ਦੇ ਨਾਲ ਪੰਜਾਬ ਦੇ ਕੁਝ ਆਗੂਆਂ ਦੀ, ਜਿਸ 'ਚ ਵੱਡੀ ਗਿਣਤੀ 'ਚ ਆਗੂ ਦੱਸੇ ਜਾਂਦੇ, ਹਾਲਾਂਕਿ ਉਹਨਾਂ ਦੇ ਨਾਮ ਡਿਸਕਲੋਜ਼ ਨਹੀਂ ਹੋ ਰਹੇ ਉਸ ਹਿਸਾਬ ਨਾਲ, ਪਰ ਜੋ ਮੀਟਿੰਗ ਦੇ ਵਿੱਚ ਹਾਈ ਕਮਾਨ ਦੇ ਵੱਲੋਂ ਜਿਹੜੇ ਲੋਕ ਸ਼ਾਮਲ ਨੇ ਉਹਨਾਂ ਦੇ ਵਿੱਚ ਪੰਜਾਬ ਮਾਮਲਿਆਂ ਦੇ ਇੰਚਾਰਜ ਤੇ ਜਨਰਲ ਸਕੱਤਰ ਭੁਪੇਸ਼ ਬਘੇਲ, ਇਸ ਤੋਂ ਇਲਾਵਾ ਸਹਿ ਇੰਚਾਰਜ ਨੇਗੇ ਉਹ ਦੋ ਤਿੰਨ ਜਾਣੇ ਸ਼ਾਮਲ ਨੇ। ਗਗਨ, ਕੁਰਸੀ ਦਾ ਰੌਲਾ ਕਿਹਾ ਜਾਣਕਾਰ ਤਾਂ ਇਹ ਦੱਸਦੇ ਸੀ ਕਿ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਖਤਮ ਹੋਣ ਤੋਂ ਬਾਅਦ ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਅਠਾਰਾਂ ਇਹਦੇ ਇਨ ਬਿਟਵੀਨ ਪ੍ਰਧਾਨ ਬਦਲਿਆ ਜਾਣਾ ਹੈ। ਉਸੇ ਦਰਮਿਆਨ ਡਾਕਟਰ ਸਿੱਧੂ ਵਾਲਾ ਐਪੀਸੋਡ ਚੱਲ ਪਿਆ, ਜਿਹਦੇ ਕਰਕੇ ਇਹ ਕਹਿ ਸਕਦੇ ਹਾਂ ਕਿ ਡਾਕਟਰ ਸਿੱਧੂ ਵਾਲੇ ਐਪੀਸੋਡ ਤੋਂ ਬਾਅਦ ਪ੍ਰਧਾਨ ਬਦਲਣ ਨੂੰ ਲੈ ਕੇ ਹਾਲੇ ਬ੍ਰੇਕ ਤੇ ਪੈਰ ਰੱਖਿਆ ਜਾ ਸਕਦਾ ਹੈ। ਪਰ ਇੱਕ ਰਿਪੋਰਟ ਤਿਆਰ ਕਰਨੀ ਸੀ, ਇੱਕ ਰਿਪੋਰਟ ਤਿਆਰ ਕੀਤੀ ਗਈ ਹੈ ਜਿਹਦੇ ਵਿੱਚ ਸਿੱਧੂ ਜੋੜੇ ਦੀਆਂ ਸਾਰੀਆਂ ਗਤੀਵਿਧੀਆਂ, ਉਹਨਾਂ ਨੇ ਹੁਣ ਤੱਕ ਚਾਰ ਸਾਲਾਂ 'ਚ ਵਿਰੋਧੀ ਧਿਰ 'ਚ ਬੈਠਣ ਤੋਂ ਬਾਅਦ ਕੀ ਕੀਤਾ, ਈਵਨ ਕਿ ਕਈ ਲੋਕ ਤੇ ਵੀ ਕਹਿੰਦੇ ਕਿ ਉਹਨਾਂ ਨੇ ਸਰਕਾਰ ਹੁੰਦਿਆਂ ਕੀ ਕੀ ਕੀਤਾ, ਪ੍ਰਧਾਨ ਹੁੰਦਿਆਂ ਕੀ ਕੀ ਕੀਤਾ, ਇਹ ਸਾਰੀਆਂ ਚੀਜ਼ਾਂ ਹਾਈ ਕਮਾਨ ਨੂੰ ਸੌਂਪੀਆਂ ਗਈਆਂ ਨੇ। ਤੇ ਇਸ ਤੋਂ ਬਾਅਦ ਸੁਭਾਵਿਕ ਜਿਹੀ ਗੱਲ ਸੀ ਮੀਟਿੰਗ ਹੋਣੀ ਹੈ। ਉਸ ਮੀਟਿੰਗ ਦੇ ਵਿੱਚ ਲਗਾਤਾਰ ਇਹ ਚਰਚਾ ਚੱਲ ਚੱਲ ਰਹੀ ਹੈ ਕਿ ਇੱਕ ਤਾਂ ਪ੍ਰਧਾਨ ਬਦਲਿਆ ਜਾਣਾ ਇਸ ਨੂੰ ਲੈ ਕੇ, ਦੂਜਾ ਸਿੱਧੂ ਜੋੜੇ ਨੇ ਜਿਹੜਾ, ਮਾਫ ਕਰਨਾ, ਜਿਹੜਾ ਡਾਕਟਰ ਨਵਜੋਤ ਕੌਰ ਸਿੱਧੂ ਨੇ ਖਿਲਾਰਾ ਪਾਇਆ ਇਹਦੇ ਨਾਲ ਕਿਵੇਂ ਨਜਿੱਠਣਾ ਹੈ, ਇਹਦੇ ਕੀ ਸੀਕੁਐਂਸਸ ਹੋ ਸਕਦੇ ਆ, ਇਹ ਸਾਰੀਆਂ ਚੀਜ਼ਾਂ ਉੱਥੇ ਤੈਅ ਹੋਣਗੀਆਂ। ਫਿਰ ਹਾਈ ਕਮਾਨ ਨੂੰ ਇਹ ਚੀਜ਼ਾਂ ਸੌਂਪਣ ਸੌਂਪਣਗੇ ਭੁਪੇਸ਼ ਬਘੇਲ। ਭੁਪੇਸ਼ ਬਘੇਲ ਇਸ ਮਾਮਲੇ ਇਹੋ ਜਿਹੇ ਮਾਮਲਿਆਂ ਦੇ ਵਿੱਚ ਫਾਈਨਲ ਅਥਾਰਟੀ ਨਹੀਂ ਹਨ, ਇਹ ਗੱਲ ਸਾਨੂੰ ਮੰਨਣੀ ਪੈਣੀ ਹੈ। ਤੇ ਕੁੱਲ ਮਿਲਾ ਕੇ ਕਾਂਗਰਸ ਦੇ ਅੰਦਰ ਇਹ ਮੀਟਿੰਗ ਬੜੀ ਫੈਸਲਾਕੁਨ ਹੋ ਸਕਦੀ ਹੈ। ਪੰਜਾਬ ਕਾਂਗਰਸ ਦਾ ਰੂਪ ਚਿਹਰਾ ਜਿਹੜਾ ਉਹ ਬਦਲਿਆ ਨਜ਼ਰ ਆ ਸਕਦਾ ਇਸ ਮੀਟਿੰਗ ਤੋਂ ਬਾਅਦ।
ਤੇ ਇਹ ਵੀ ਹੋ ਸਕਦਾ ਹੈ ਕਿ ਹਾਈ ਕਮਾਂਡ ਤਾੜਨਾ ਵੀ ਕਰੇ ਤੇ ਕੋਈ ਵੱਡੇ ਐਕਸ਼ਨ ਵੀ ਲੈ ਲੇ। ਜੇ ਕੋਈ ਦੋ ਚਾਰ ਲੀਡਰ ਘਰ ਤੋਰਨੇ ਪੈਂਦੇ ਹੋਏ, ਉਹ ਵੀ ਤੋਰ ਸਕਦੀ ਹੈ। ਦੋ ਚਾਰ ਨੂੰ ਕਹਿਣਾ ਹੋਇਆ ਵੀ ਭਈ ਤੁਸੀਂ ਹੁਣ ਚੁੱਪ ਕਰਕੇ ਬਹਿ ਜਾਓ, ਨਹੀਂ ਫਿਰ ਆਪਣਾ ਹਿਸਾਬ ਲਾ ਲਿਓ ਵਾਲੀ ਸਥਿਤੀ ਵੀ ਹੋ ਸਕਦੀ ਹੈ। ਦੋ ਤਿੰਨ ਨੂੰ ਥਾਪੀ ਵੀ ਦਿੱਤੀ ਜਾ ਸਕਦੀ ਹੈ ਵੀ ਤੁਸੀਂ ਖਿੱਚੋ ਕੰਮ ਨੂੰ। ਇਹ ਚੀਜ਼ਾਂ ਚੱਲ ਰਹੀਆਂ ਨੇ ਨਾਲ ਦੀ ਨਾਲ।
ਬਾਜਵਾ ਸਾਹਿਬ, ਉੱਥੇ ਹੀ ਨਵਜੋਤ ਸਿੰਘ ਸਿੱਧੂ ਵੱਲੋਂ ਹਾਈ ਕਮਾਨ ਤੋਂ ਸਮਾਂ ਮੰਗਿਆ ਗਿਆ ਹੈ। ਮੰਨਿਆ ਜਾ ਰਿਹਾ ਕਿ ਉੱਨੀ ਦਸੰਬਰ ਦਾ ਉਹਨਾਂ ਨੂੰ ਟਾਈਮ ਮਿਲਿਆ, ਆਖਰ ਆਖਰਕਾਰ ਸੱਚ ਕੀ ਹੈ?
ਗਗਨ, ਇਹਦੇ ਬਾਰੇ ਚਰਚਾ ਹੈ, ਇਹਦੇ ਬਾਰੇ ਮੀਡੀਆ ਦੇ ਅੰਦਰ ਰਿਪੋਰਟਸ ਨੇਗੀਆਂ ਵੱਖ-ਵੱਖ ਤਰ੍ਹਾਂ ਦੇ ਨਾਲ, ਪਰ ਕੱਲ ਸਾਰਾ ਦਿਨ ਬਿਠਾ ਕੇ ਨਵਜੋਤ ਸਿੱਧੂ ਨੂੰ ਮੋੜ ਦਿੱਤਾ ਗਿਆ, ਕੱਲ ਮਿਲ ਲੈਂਦੇ। ਖੈਰ, ਉਹਨਾਂ ਨੇ ਅਚਾਨਕ ਗਏ, ਕਈ ਵਾਰ ਵੱਡੇ ਲੀਡਰਾਂ ਕੋਲੇ ਨਹੀਂ ਸਮਾਂ ਹੁੰਦਾ, ਬਹੁਤ ਸਾਰੇ ਸ਼ਡਿਊਲ ਪਹਿਲਾਂ ਸਕੇਜੂਲਸ 'ਚ ਲੱਗੇ ਹੁੰਦੇ ਆ ਜਿੱਥੇ ਉਹਨਾਂ ਨੇ ਜਾਣਾ ਹੈ, ਆਉਣਾ ਹੈ, ਖਾਸ ਕਰਕੇ ਜਦੋਂ ਸਰਦਰ ਉੱਤੇ ਇਜਲਾਸ ਚੱਲ ਰਿਹਾ ਹੋਵੇ ਸਦਨ ਦਾ, ਉਸ ਸਮੇਂ ਉਹ ਮੁਸ਼ਕਲ ਹੋ ਜਾਂਦੀਆਂ ਨੇ ਚੀਜ਼ਾਂ। ਤੇ ਹੁਣ ਚਰਚਾ ਹੈ ਕਿ ਨਵਜੋਤ ਸਿੱਧੂ ਨੂੰ ਮਿਲੇ ਹੈ, ਸਮਾਂ ਮਿਲਿਆ ਉੱਨੀ ਦਸੰਬਰ ਦਾ ਮਿਲਣ ਦਾ, ਇਹ ਉਹਨਾਂ ਦੀ ਟੀਮ ਦੇ ਵੱਲੋਂ ਦਾਅਵਾ ਕੀਤਾ ਜਾ ਰਿਹਾ ਹੈ। ਹੁਣ ਕਿਹਨੂੰ ਮਿਲਣ ਦਾ ਸਮਾਂ ਮਿਲਿਆ? ਰਾਹੁਲ ਗਾਂਧੀ ਨੂੰ, ਮੱਲਿਕਾਰਜੁਨ ਖੜਗੇ ਨੂੰ, ਮੈਡਮ ਸੋਨੀਆ ਗਾਂਧੀ ਨੂੰ ਜਾਂ ਪ੍ਰਿਯੰਕਾ ਗਾਂਧੀ ਨੂੰ, ਇਹ ਡਿਪੈਂਡ ਕਰਦਾ ਹੈ। ਜੇ ਰਾਹੁਲ ਗਾਂਧੀ ਨੂੰ ਮਿਲਿਆ ਇਹਦੇ ਅਰਥ ਹੋਰ ਹੋਣਗੇ, ਪ੍ਰਿਯੰਕਾ ਗਾਂਧੀ ਨੂੰ ਮਿਲਿਆ ਇਹਦੇ ਅਰਥ ਹੋਰ ਹੋਣਗੇ, ਮੱਲਿਕਾਰਜੁਨ ਖੜਗੇ ਜਾਂ ਸੋਨੀਆ ਗਾਂਧੀ ਨੂੰ ਮਿਲਿਆ ਤਾਂ ਇਹਦੇ ਅਰਥ ਬਿਲਕੁਲ ਡਿਫਰੈਂਟ ਹੋਣਗੇ ਕਿ ਕਿਸ ਹਿਸਾਬ ਦੇ, ਕਿਉਂਕਿ ਹਰ ਲੀਡਰ ਦਾ ਕਾਰ ਵਿਹਾਰ ਆਪਣਾ ਆਪਣਾ। ਰਾਹੁਲ ਗਾਂਧੀ ਦੀ ਥੋੜ੍ਹਾ ਮਸਲਾ ਟੇਢਾ ਕਿ ਉਹ ਕਹਿੰਦੇ ਕਿ ਸਿੱਧਾ ਗਲ ਹੀ ਪੈ ਜਾਂਦੇ ਬੰਦੇ ਦੇ, ਉਹ ਬਾਅਦ 'ਚ ਪੁਚਕਾਰਨ ਪੁਚਕੂਰਨ ਵਾਲਾ ਕੰਮ ਨਹੀਂ ਕਰਦੇ। ਪ੍ਰਿਯੰਕਾ ਗਾਂਧੀ ਨਾਲ ਮਿਲਿਆ ਤਾਂ ਫਿਰ ਉਹ ਕੋਈ ਸਹਿਚਾਰੇ ਵਾਲੀ ਮੀਟਿੰਗ ਹੋਊਗੀ, ਸਿੱਧੂ ਨੂੰ ਸਮਝਾਉਣ ਦੀ ਕੋਸ਼ਿਸ਼, ਉਹਨੂੰ ਐਂ ਕਰਨ ਦੀ ਕੋਸ਼ਿਸ਼ ਹੋਊਗੀ। ਖੜਗੇ ਹੋਰਾਂ ਨਾਲ ਵੀ ਮਿਲਿਆ ਤਾਂ ਉੱਥੇ ਵੀ ਇਹੀ ਹੈ ਕਿ ਉਹਨਾਂ ਨੂੰ ਕੂਲ ਡਾਊਨ ਕਰਨ ਦੀ ਕੋਸ਼ਿਸ਼ ਹੋਊਗੀ, ਚੀਜ਼ਾਂ ਨੂੰ ਸਮਝਾਉਣ ਦੀ ਕਿ ਭਾਈ ਐਵੇਂ ਨਹੀਂ ਗੱਡੀ ਚੱਲਣੀ ਵਾਲੀ ਸਥਿਤੀ ਹੋਊਗੀ। ਪਰ ਹੁਣ ਨੌ ਉੱਨੀ ਤਰੀਕ ਤੱਕ ਦੀ ਉਡੀਕ ਕਰਨੀ ਪੈਣੀ ਹੈ। ਪੰਜਾਬ ਕਾਂਗਰਸ ਦੇ ਵਿੱਚ ਵੱਡੇ ਖਿਲਾਰੇ ਨੇ, ਖਿਲਾਰੇ ਤਾਂ ਨਹੀਂ ਕਹਿ ਸਕਦੇ ਕਿ ਤਬਦੀਲੀਆਂ ਲਈ ਤਿਆਰ ਹੈ ਪੰਜਾਬ ਕਾਂਗਰਸ, ਇਹ ਗੱਲ ਵਾਰ-ਵਾਰ ਸੋਰਸਸ ਕਨਫਰਮ ਕਰ ਚੁੱਕੇ ਆ। ਰਾਜਾ ਵੜਿੰਗ ਬਦਲੇ ਜਾ ਰਹੇ ਨੇ, ਉਹਨਾਂ ਦੀ ਥਾਂ ਤੇ ਨਵਾਂ ਪ੍ਰਧਾਨ ਆ ਰਿਹਾ ਹੈ। ਵੇਲ ਕਵੇਲ ਹੋ ਰਹੀ ਹੈ ਇਸ ਮਾਮਲੇ ਦੇ ਵਿੱਚ ਲਗਾਤਾਰ, ਪਰ ਇਹ ਗੱਲ ਹਾਈ ਕਮਾਨ ਦੇ ਸੋਰਸਸ ਕਨਫਰਮ ਕਰਦੇ ਆ ਕਿ ਰਾਜਾ ਵੜਿੰਗ ਹੁਣ ਬਦਲੇ ਜਾਣਗੇ। ਦੇਖੋ, ਰਾਜਾ ਵੜਿੰਗ ਦੇ ਬਾਰੇ, ਰਾਜਾ ਵੜਿੰਗ ਨੂੰ ਕਿਹੜੀ ਚੀਜ਼, ਹੁਣ ਫੇਰ ਰਾਜਾ ਵੜਿੰਗ ਨੂੰ ਡਾਕਟਰ ਸਿੱਧੂ ਹੋਰੀ ਸੇਫ ਕਰ ਗਏ। ਰਾਜਾ ਵੜਿੰਗ ਨੂੰ ਹਾਈ ਕਮਾਨ ਬੇਇੱਜ਼ਤ ਕਰਕੇ ਨਹੀਂ ਲਾਹੁਣਾ ਚਾਹੁੰਦੀ, ਉਹਨਾਂ ਤੇ ਉਹਨਾਂ ਨੂੰ ਇੱਦਾਂ ਨਹੀਂ ਮਹਿਸੂਸ ਕਰਾਉਣਾ ਚਾਹੁੰਦੀ, ਕਿਉਂਕਿ ਉਹਨਾਂ ਨੇ ਢਾਈ ਤਿੰਨ ਸਾਲ ਪੌ ਚਾਰ ਸਾਲ ਵਾਂਗੂ ਜਿਹੜਾ ਸਮਾਂ ਹੋ ਗਿਆ, ਉਹਨਾਂ ਨੇ ਕਾਂਗਰਸ ਚਾਹੇ ਚੰਗੀ ਚਾਹੇ ਮਾੜੀ ਪੰਜਾਬ ਦੇ ਵਿੱਚ ਤੋਰੀ ਫਿਰੀ ਲੈ ਗਏ ਨੇ। ਇਸ ਕਰਕੇ ਉਹ ਇਸ ਪੋਜੀਸ਼ਨ 'ਚ ਨਹੀਂ ਜਾਣਾ ਚਾਹੁੰਦੀ ਹਾਈ ਕਮਾਨ ਕਿ ਰਾਜਾ ਵੜਿੰਗ ਨੂੰ ਇਹ ਮਹਿਸੂਸ ਕਰਾਇਆ ਜਾਵੇ ਕਿ ਭਾਈ ਤੂੰ ਗਲਤ ਸੀਗਾ, ਤੂੰ ਇੱਦਾਂ ਹੋਇਆ। ਹਾਲਾਂਕਿ ਕਾਂਗਰਸ ਦੇ ਅੰਦਰ ਇਹ ਚੀਜ਼ ਹੈ ਕਿ ਰਾਜਾ ਵੜਿੰਗ ਨੂੰ ਪਨਿਸ਼ ਕੀਤਾ ਜਾਵੇ। ਕੱਲ੍ਹ ਗੱਡੀ ਵਿੰਡ ਨੇ ਵੀ ਇੰਟਰਵਿਊ ਦਿੰਦਿਆਂ ਕਿਹਾ ਕਿ ਹੰਕਾਰ ਹੰਕਾਰ ਵਾਲੀ ਗੱਲ ਰਾਜਾ ਵੜਿੰਗ ਨੂੰ ਲੈ ਕੇ ਬਹੁਤ ਸਾਰੇ ਕਾਂਗਰਸੀ ਕਰਦੇ ਆ, ਗਿੱਟ ਮਿੱਟ ਦੀਆਂ ਗੱਲਾਂ ਵੀ ਬਹੁਤ ਸਾਰੇ ਕਾਂਗਰਸੀ ਆਫ the record ਕਰਦੇ। ਤਾਂ ਇਸ ਕਰਕੇ ਇਹ ਆਉਂਦੇ ਦਿਨ ਨੇ ਜਿਹੜੇ ਉਹ ਪੰਜਾਬ ਕਾਂਗਰਸ 'ਚ ਕਾਫੀ ਉਥਲ ਪੁਥਲ ਵਾਲੇ ਰਹਿਣ ਵਾਲੇ ਨੇ। ਅੱਜ ਦੀ ਮੀਟਿੰਗ ਕਾਫੀ ਕੁਝ ਕਾਫੀ ਕੁਝ ਜਦੋਂ ਉਹਦਾ ਉਹਦੀ ਟਰਾਂਸਕ੍ਰਿਪਟ ਬਾਹਰ ਆਊਗੀ ਕਿ ਅੰਦਰ ਕੀ ਕੀ ਹੋਇਆ, ਉਦੋਂ ਚੀਜ਼ਾਂ ਵੈਸੇ ਤਾਂ ਕਲੀਅਰ ਹੋਣਗੀਆਂ, ਪਰ ਇਹ ਮੀਟਿੰਗ ਕਾਫੀ ਕੁਝ ਕਲੀਅਰ ਵੀ ਕਰ ਦੂਗੀ ਤੇ ਕਾਂਗਰਸੀਆਂ ਦੇ ਅੰਦਰ ਇਹ ਵੀ ਚੀਜ਼ ਕਲੀਅਰ ਕਰ ਦੂਗੀ ਕਿ ਅੱਗੇ ਕੀ ਹੋਣ ਵਾਲਾ ਹੈ।
ਤਾਂ ਤੁਸੀਂ ਇਸ ਖਬਰ ਬਾਰੇ ਕੀ ਸੋਚਦੇ ਹੋ? ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਸਾਨੂੰ ਦਿਓ ਇਜਾਜ਼ਤ, ਧੰਨਵਾਦ।